ਘੜੀ ਤੇ ਲਸਣ ਗੰਢਾ ਛਿੱਲ ਕੇ ਆ ਜਿਓ ਘੜੀ, ਦੋਵੇਂ ਜਣੇ ਬਹਿ ਕੇ ਮਚਾਵਾਂਗੇ, ਗੱਲ ਬਣੂਗੀ।
ਚੱਲ ਫਿਰ ਮੈਂ ਵੇਖਣਾ, ਕੋਈ ਗੱਲ ਨਹੀਂ ਫਿਰ ਮੈਂ। ਚੱਲ ਤੂੰ ਚੱਲ, ਮੈਂ ਆਉਣਾ ਫਿਰ ਮੈਂ, ਕੋਈ ਗੱਲ ਨਹੀਂ।
ਆ ਜਾਓ ਫਿਰ, ਮੈਂ ਫਿਰ ਏਦਾਂ ਹੀ ਚੱਲਦੀ ਜੇ।
ਆਹੋ, ਤੂੰ ਜਾ, ਕੋਈ ਗੱਲ ਨਹੀਂ, ਮੈਂ ਆਉਣਾ।
ਰਾਦਾ ਢੋਲਕੀ ਮੈਂ ਕਿਉਂ ਕੁੱਟਾਂ? ਵੇਖ ਰੁਪਿੰਦਰ, ਮਹਾਰਾਜ ਨੇ ਵਾਧੂ ਦਿੱਤਾ, ਸਾਰਾ ਕੁਝ ਦਿੱਤਾ, ਪੁੱਤ ਮੇਰਾ ਕਮਾਵੇ, ਧੀ ਮੇਰੀ ਕਮਾਵੇ।
ਗੁੱਸਾ ਨਾ ਕਰ, ਚੱਲ ਆ ਜਾ ਅੰਦਰ ਬਈਏ, ਚਾਹ ਪੀਏ ਬਹਿ ਕੇ। ਆਹੋ, ਇਹ ਤੇ ਹੈ ਹੀ ਆ। ਚੱਲ ਵਧੀਆ ਵਾ।
ਮੈਂ ਨਹੀਂ। ਹਾਂ
ਗੁਰਮੀਤ, ਤੇਰੇ ਗਲੀ ਗਵਾਂਢ ਦਾ ਕਿੱਦਾਂ, ਠੀਕ ਠਾਕ ਵਾ?
ਠੀਕ ਹੈ ਮੰਮੀ, ਗਲੀ ਗੁਆਂਢ ਵਾਲੇ ਵੀ ਤੈਨੂੰ ਪਤਾ ਅੱਜ ਕੱਲ ਜਿੱਥੋਂ ਹੋਵੇ ਵੀ ਇਹਦੇ ਘਰ ਹੈ ਵਾ ਤੇ ਉੱਥੇ ਲੋਕੀ ਚੜੀਆਂ ਰਹਿੰਦੀਆਂ ਈ, ਕੋਈ
ਕੋਈ ਨੀ ਧੀਏ, ਆਪੇ ਹੁਣ ਮੁੜ ਕੇ ਵੱਡੀ ਬਣਾ ਲੈ।
ਕੇ ਸੁੱਟਦੇ ਪਰੇ।
ਸੁੱਟਣੀ ਕਿਉਂ ਵਾ? ਮੈਨੂੰ ਦੇ ਦਿਓ।
ਆਹ ਦਾਨ ਕਰ ਦੋ ਆ, ਭੁੱਖੀ ਹੈਗੀ ਲਾਗੇ ਇੱਕ।
ਨਾ ਭੈਣਾ, ਦਾਨ ਨਹੀਂ ਕਰਨੀ।
ਲੱਲਾ, ਉਹ ਵੀ ਗੁਰਮੀਤ ਕੌਰ ਆ, ਦਿੰਦੀ ਆ।
ਇਹ ਵੀ ਭੈਣਾ ਵਿਆਹ ਨੂੰ ਪਈ ਸੀ ਤੇ ਮੈਂ ਕਿਹਾ ਚਲੋ ਉਦੋਂ ਇੰਨੇ ਕੁ ਨੂੰ ਵੀ ਤਰਸਦੇ ਹਾਂ, ਰੱਬ ਨੇ।
ਹਾਂ, ਨਹੀਂ ਸੌਣ ਦਿੱਤਾ ਹੋਣਾ ਵੀ ਮੈਂ ਫਲਾਣੇ ਫਲਾਣੇ ਨੂੰ ਦੱਸਤਾ ਤੇ ਫਲਾਣਾ ਫਲਾਣਾ ਰਹਿ।
ਦੱਸ ਦਵਾ ਵੀ ਮੈਂ ਇੰਨਾ ਇੰਨਾ ਬਣਾਇਆ ਰੱਬਾ। ਮੰਮੀ, ਆਹ ਰੰਗ ਵੇਖੋ, ਸੋਹਣਾ ਲੱਗਣ ਡਿਆ ਮੈਨੂੰ,
ਰੰਗ ਤੇ ਉਹਦਾ ਪਿੰਦਰੇ ਮੈਲ ਖੋਰਾ ਜਿਹਾ ਹੀ ਆ।
ਹਨਾ? ਇੱਕ ਆਹ ਵੀ ਕਲਰ ਸੋਹਣਾ।
ਆ ਨੀ ਰੰਗ ਦੋਵੇਂ ਮੈਲ ਖੋਰੀ।
ਮੰਮੀ, ਮੈਨੂੰ ਆਹ ਰੰਗ ਲੈ ਦਿਓ, ਮੇਰੇ ਕੋ ਆਹ ਹੈ ਨਹੀਂ ਘਰ ਵਿਛਾਉਣ ਨੂੰ।
ਚੱਲ ਕਢਾ ਵੇਖ ਲਾ, ਜਿਹੜਾ ਲੈਣਾ ਲੈ ਲਾ।
ਆਹ ਰੰਗ ਮੈਨੂੰ ਸੋਹਣਾ ਲੱਗਾ ਵਾ ਮੰਮੀ, ਆਹ ਮੈਨੂੰ ਲੈ ਕੇ ਦਿਓ ਤੁਸੀਂ। ਜਿਹੜਾ ਮੇਰੇ ਵਾਲਾ ਕਮਰਾ ਨਹੀਂ ਦੂਸਰਾ ਇੱਧਰ ਵਾਲਾ, ਉਹਦੇ ਨਹੀਂ ਹੈਗੀ ਚੱਜ ਦੀ ਚਾਦਰ ਕੋਈ ਮੰਮੀ ਵਿਛੀ।
ਲੱਲਾ। ਆਹੋ।
ਹਾਏ ਹਾਏ, ਇੱਥੇ ਪੈਸੇ ਰੱਖੇ ਸੀ, ਲੈ ਗਏ ਹੋਣੇ ਕੱਢ ਕੇ। ਲਿਆ ਸਾਂਭ ਹੀ ਦਿੰਨੀ ਅੱਜ ਨਾ, ਸਫਾਈ ਕਰਦਿਆਂ ਕਰਦਿਆਂ ਮੇਰੇ ਹੱਥ ਆ ਗਈ। ਵੇਖਾਂ ਮੇਰਾ ਪੁੱਤ ਜਵਾਨ ਹੋ ਗਿਆ, ਵੇਖ ਆਹੀ ਚੀਜ਼ਾਂ ਦੇ ਪਿੱਛੇ ਪਿਆ ਰਹਿੰਦਾ ਹੁੰਦਾ ਸੀ, ਅੱਜ ਕਮਾਈਆਂ ਵਾਲਾ ਹੋ ਗਿਆ ਹੈ। ਫੋਨ ਖਰੇ ਕਿਹਦਾ ਆਉਣ ਡਿਆ ਈ ਓ। ਹੈਲੋ, ਸਤਿ ਸ੍ਰੀ ਅਕਾਲ। ਠੀਕ ਠਾਕ ਮੰਮੀ ਤੁਸੀਂ? ਅੱਛਾ ਚਲੋ ਕੋਈ ਨਹੀਂ, ਆਉਂਦੀ ਜੇ ਮੈਂ। ਆਹੋ ਟਾਈਮ ਲੱਗਣਾ ਹੀ ਹੋਣਾ ਅਜੇ, ਕੋਈ ਨਹੀਂ ਆਉਣੀ ਆ ਮੈਂ। ਠੀਕ ਆ।
ਦੀਦੀ, ਕੀ ਕਰਨ ਡਏ ਹੋ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਠੀਕ ਠਾਕ ਵਧੀਆ।
ਹੋਰ ਸਿਹਤ ਠੀਕ ਠਾਕ?
ਹਾਂ ਠੀਕ ਹੈ, ਬਹੁ ਇੱਥੇ।
ਬੈਠੀ।
ਤੇ ਕਿੱਧਰ ਨੂੰ ਚੱਲੇ ਸੀ?
ਕਿਤੇ ਨਹੀਂ, ਬਸ ਤੇਰੇ ਕੋਲ ਹੀ ਆਈ ਸੀ ਮੈਂ।
ਅੱਛਾ, ਕੀ ਘਰ ਕੀ ਕੰਮ ਕਾਰ ਹੋਣ ਡਿਆ, ਮੰਮੀ ਕਰਨ ਡੇ?
ਹਾਂ। ਕੁਛ ਨੀ, ਉਹ ਰੁਪਿੰਦਰ ਤੇ ਮੰਮੀ ਡਈਆਂ ਚਾਦਰਾਂ ਚੂਦਰਾਂ ਖਰੀਦਣ ਡੀਆਂ ਭਈਆਂ ਕੋਲੋਂ।
ਵੇਖਣ ਡਈਆਂ ਨੇ?
ਆਹੋ।
ਮੈਂ ਤੇ ਅਜੇ ਫੋਨ ਕੱਟਿਆ ਹੀ ਉਹ, ਤੁਸੀਂ ਹਾਂ ਬਾਹਰਲੇ ਗੇਟ 'ਚ ਹੋਣੇ ਆ।
ਨਾ, ਉਹ ਵੇਖਣ ਡੀਆਂ ਸੀ ਤੇ ਮੈਂ ਕਿਹਾ ਚੱਲ ਤੇਰੇ ਨਾਲ ਗੱਲ ਕਰ ਲਈ।
ਤੇ ਮੈਨੂੰ ਆਂਦੀ ਭਾਈ ਆਉਣ ਲੱਗਾ ਵਾ ਚਾਦਰਾਂ ਵਾਲਾ।
ਨਹੀਂ ਨਹੀਂ, ਉਹ ਆਇਆ ਭਾਈ, ਵੇਖਣ ਡੀਆਂ ਚਾਦਰਾਂ।
ਵੇਖ ਲਾ ਕਿੰਨੀ ਤੇਜ਼ ਆ ਮੰਮੀ ਵੀ।
ਹੂੰ।
ਰੁਪਿੰਦਰ ਆਈ ਆ?
ਆਹੋ, ਆਈ ਦੀ ਉਹ ਵੀ।
ਤੈਨੂੰ ਨੀ ਦੱਸਿਆ ਉਹਨਾਂ ਨੇ?
ਮੰਮੀ ਨੇ ਉਹਨੂੰ ਸੱਦ ਕਿੱਥੇ ਦੱਸਿਆ ਮੈਨੂੰ? ਮੈਨੂੰ ਛਾਪਿਆ ਧੋਣ ਵਾਲੀ ਗੱਲ ਕੀਤੀ ਹੁਣ ਫਿਰ ਇਹਨਾਂ ਨੇ।
ਨਹੀਂ, ਫਿਰ ਉਹ ਡਈਆਂ ਵੇਖਣ। ਤੂੰ ਐਵੇਂ ਨਾ ਟੈਨਸ਼ਨ ਲਿਆ, ਤਿਆਰ ਤੁਰ ਹੋ ਕੇ ਰਿਹਾ ਕਰ, ਸੋਹਣੀ ਲੱਗਦੀ ਲਿਪਸਟਿਕ ਲਾ ਕੇ, ਕਿੱਡੀ ਸੋਹਣੀ ਲੱਗਣ ਡਈ ਅੱਜ ਤੂੰ।
ਮੈਂ ਭਾਬੀ
ਐਵੇਂ ਨਾ ਟੈਨਸ਼ਨ ਲੈ ਕੇ ਉਹਨਾਂ ਦੀ ਤੂੰ ਸੜਿਆ ਕਰ ਤੂੰ ਬਹੁਤਾ।
ਲਾਉਣੀ ਛੱਡ ਛੜੀ ਆ ਤੇ ਤੁਸੀਂ ਆਖਿਆ ਤੇ ਮੈਂ ਲਾਈ ਆ।
ਨਹੀਂ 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 ਨਹੀਂ, ਤੂੰ ਲਾਇਆ ਕਰ, ਸਗੋਂ ਸੋਹਣੀ ਲੱਗਦੀ ਹੈ। ਤੇ ਚੱਲ ਠੀਕ ਆ, ਮੈਂ ਗੱਲਾਂ।
ਟੈਨਸ਼ਨ ਕੀ ਲੈਣੀ, ਮੈਂ ਤੇ ਆਪਣੇ ਨੇ ਮੁੰਡੇ ਦੀਆਂ ਬਾਜ਼ੀਆਂ ਵੇਖ ਕੇ ਖੁਸ਼ ਹੋਣ ਡਈ ਹਾਂ ਵੀ ਬਾਹਰ ਚਲ ਗਿਆ, ਕਮਾਈ ਕਰਨ ਲੱਗ ਪਿਆ ਹੈ।
ਹਾਂ। ਨਹੀਂ ਨਹੀਂ, ਹੁਣ ਫਿਰ ਯਾਦਾਂ ਹੀ ਰਹਿ ਜਾਂਦੀਆਂ ਛੋਟੀ ਛੋਟੀ ਚੀਜ਼ਾਂ ਦੀਆਂ।
ਤੇ ਆ ਵੇਖ ਨਿੱਕੀਆਂ ਨਿੱਕੀਆਂ, ਆਹੋ, ਤੇ ਵੇਖਣ ਡਈ ਹਾਂ, ਮੈਨੂੰ ਬੜਾ ਚਾਅ ਚੜ੍ਹਨ ਡਿਆ ਸੀ ਵੇਖ ਕੇ ਹੈਂ।
ਹਾਂ। ਹੂੰ।
ਤੇ ਮੇਰਾ ਤੇ ਸੜ ਬਲ ਕੇ ਹੀ ਮੈਂ ਕੋਲੇ ਹੋ ਗਈ ਆ।
ਨਹੀਂ ਨਹੀਂ, ਸੜਨਾ ਨਹੀਂ।
ਫੇਰ ਭਾਬੀ ਤੇਰੇ ਸਾਹਮਣੇ ਹੀ ਰੁਪਿੰਦਰ ਆਂਦੀ ਆ ਵੀ ਇਦਾਂ ਦੀਆਂ ਦੀਦੀ ਗੱਲਾਂ ਕਰਦੀ ਆ।
ਹੂੰ।
ਗੱਲਾਂ ਕਰਾਂ ਨਾ ਤੇ ਮੈਂ ਦੱਸ ਕੀ ਕਰਾਂ, ਮੈਨੂੰ ਇਹਨਾਂ ਦਾ ਉਹ ਗੱਲ ਵੀ ਉਹਨੇ ਹੀ ਡੱਕਿਆ ਹੋਣਾ ਮੰਮੀ ਨੂੰ ਵੀ ਤੂੰ ਦੱਸ ਨਾ।
ਪਤਾ ਨਹੀਂ ਫਿਰ ਮੈਨੂੰ ਤੇ ਡਈਆਂ ਹੀ ਵੇਖਣ ਚਾਦਰਾਂ, ਭਈਆ ਜਿਹਾ ਆਇਆ ਸੀ।
ਜਾਊਂ ਤੇ ਮੈਂ ਸਹੀ ਹੁਣ ਚਾਦਰਾਂ ਵੇਖਣ, ਪਰ ਮੈਂ ਲੱਥੋ ਲਾਈ ਰੁਪਿੰਦਰ ਦੀ ਤੇ ਅੱਜ ਚੰਗੀ ਤਰ੍ਹਾਂ ਕਰਕੇ ਆਊਂ।
ਹੂੰ।
ਅੱਗੇ ਤੇ ਮੈਂ ਕਰਦੀ ਆ ਗੱਲ ਨਹੀਂ।
ਨਹੀਂ ਫਿਰ ਐਵੇਂ ਨਾ ਕਈ ਲੜਾਈ ਪੈ ਜਾਏਗੀ ਘਰ ਚ ਐਵੇਂ।
ਮੈਂ ਭਾਬੀ ਤੇਰਾ ਨਾਂ ਲੈਣ ਲੱਗੀ ਆ?
ਆਹੋ, ਨਹੀਂ ਨਹੀਂ, ਐਵੇਂ।
ਮੈਂ ਕਿਹੜਾ ਦੱਸਣਾ ਵੀ ਭਾਬੀ ਮੇਰੇ ਕੋਲ ਆਈ ਆ।
ਹੂੰ ਹੂੰ।
ਜੇ ਤੁਹਾਨੂੰ ਪੁੱਛਣ ਵੀ ਵੀ ਕਿੱਧਰ ਗਏ ਸੀ, ਆਖੀ ਮੈਂ ਗਈ ਹਾਂ ਕਿੱਦੋਂ ਕੇ ਘਰੇ, ਮੇਰਾ ਨਾਂ ਹੀ ਨਾ ਲਵੀਂ।
ਕਿਤੇ ਠੀਕ, ਚੱਲ ਠੀਕ, ਚੱਲ ਠੀਕ ਹੈ, ਮੈਂ ਫਿਰ ਜਾਨੀ ਆ। ਗੱਲਾਂ ਤੇ ਮੈਂ ਹੋਰ ਵੀ ਕਰਨੀ ਸੀ, ਮੁੜ ਕੇ ਕਰਾਂਗੀ ਆ ਕੇ ਫਿਰ। ਹੈਂ।
ਕਿਹੜੀਆਂ ਗੱਲਾਂ ਕਰਨੀਆਂ?
ਕੋਈ ਹੋਰ ਵੀ ਬਥੇਰੀਆਂ ਸੀ ਗੱਲਾਂ ਮਨ 'ਚ, ਤੇ ਫੇਰ ਕਰ ਲਾਂਗੇ ਜੇ ਫੇਰ ਮਿਲ ਕੇ।
ਤੇ ਮੈਨੂੰ ਦੱਸੀ ਜ਼ਰੂਰ।
ਹਾਂ, ਜ਼ਰੂਰ ਦੱਸਾਂਗੀ।
ਇਹ ਜਿਹੜੀ ਚਾਮ ਚੜੇਕ ਕਿਰਲੀ ਜੀ ਆਣ ਕੇ ਮੰਮੀ ਦੇ ਕੋਲ ਬਹਿ ਰਹਿੰਦੀ ਆ।
ਚੱਲ ਕੋਈ ਗੱਲ ਨਹੀਂ, ਤੇਰੀ ਭੈਣ ਜੇ ਛੋਟੀ ਫਿਰ।
ਨਹੀਂ, ਛੋਟੀ ਭੈਣ ਤੇ ਹੈਗੀ ਆ, ਪਰ ਗੁੱਸਾ ਤੇ ਇਸ ਗੱਲੋਂ ਚੜਦਾ ਨਾ ਵੀ ਇਹਨੇ ਚੁੰਡਾ ਚਾਂਡੀ ਤੇਰੇ ਘਰ ਲਈ ਤੇਥੋਂ ਨੀ ਥੋੜੀ ਝਾੜੀ ਜਾਂਦੀ।
ਹੂੰ। ਮੈਂ ਕੀ ਕਰਾਂ ਉਹਦੇ ਵਿੱਚ ਹੁਣ, ਜੇ ਕਹਾਂਗੀ ਤੇ ਫਿਰ ਕਹਾਂਗੀ ਵੀ ਸਾਡੀ ਮਾਵਾਂ ਧੀਆਂ 'ਚ ਲੜਾਈ ਪੈਂਦੀ ਹੈ, ਹਨਾ?
ਇਹ ਵੀ ਗੱਲ ਹੈਗੀ ਆ। ਹੁਣ ਮੰਮੀ ਬੈਠੀ ਤੇ ਤੁਸੀਂ ਆਖ ਵੀ ਕੀ ਸਕਦੇ ਆ।
ਚੱਲ ਆਈ ਮੁੜ ਕੇ, ਉਹ ਨਾਲੇ ਫਿਰ ਭਈਆ ਨੇ ਤਾਂ।
ਕੋਈ ਨਹੀਂ, ਮੈਂ ਤੇਰੇ ਵੱਲ ਹੀ ਆ, ਤੂੰ ਨਹੀਂ ਬੋਲਣਾ ਨਾ ਬੋਲ, ਤੇਰੇ ਥਾਂ ਤੇ ਮੈਂ ਬੋਲੂੰ, ਮੇਰੇ 'ਚ ਤੂੰ ਹੀ ਬੋਲੇਂਗੀ।
ਆਹੋ। ਚੱਲ ਠੀਕ ਹੈ ਫਿਰ, ਹੈਂ, ਚੰਗਾ ਫਿਰ।
ਠੀਕ ਆ ਭਾਬੀ।
ਹਾਂ।
ਹਾਂ ਹਾਏ ਨੀ ਕਮਾਲ ਕੀਤੀ ਇਹਨਾਂ ਤੇ ਮਾਵਾਂ ਧੀਆਂ ਨੇ, ਦੋਵਾਂ ਜਣੀਆਂ ਨੇ। ਮੈਨੂੰ ਕਿੱਡੀ ਟੈਨਸ਼ਨ ਪਾ ਕੇ ਰੱਖੀ ਆ।
ਕੀ ਹਾਲ ਹੈ ਮਣੀ?
ਠੀਕ ਠਾਕ ਵਧੀਆ ਭਾਬੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਸ ਠੀਕ ਠਾਕ, ਮੈਂ ਵੀ ਆਈ ਸੀ ਘੜੀ ਕਿਤੇ, ਹੁਣ ਚੱਲੀ ਸੀ ਮੈਂ।
ਤੇ ਬਹਿ ਜਾਓ, ਕੋਈ ਗੱਲ ਨਹੀਂ ਆ ਤੁਸੀਂ।
ਨਹੀਂ ਨਹੀਂ, ਹੁਣ ਮੈਂ ਚੱਲਦੀ ਆ, ਮੈਂ ਰਵਿੰਦਰ ਮਿਲ ਲਿਆ ਹੁਣ ਦੀਦੀ ਨੂੰ ਤੇ ਗੱਲਬਾਤ ਹੋ ਗਈ ਹੈ, ਮੁੜ ਕੇ ਫੇਰ ਸਹੀ।
ਅੱਛਾ ਅੱਛਾ। ਕੋਈ ਕੰਮ ਹੀ ਕੰਮ ਆਏ ਸੀ ਕੋਈ?
ਨਹੀਂ ਨਹੀਂ, ਓਦਾਂ ਹੀ ਆਈ ਸੀ ਮੈਂ ਅੱਜ ਮਿਲਣ।
ਅੱਛਾ।
ਹਾਂਜੀ।
ਕੀ ਗੱਲ ਆ, ਭਾਬੀ ਆਈ ਸੀ?
ਆਏ ਭਾਬੀ।
ਹਾਂ।
ਸਾੜ ਬਾਲ ਕੇ ਭਾਬੀ ਵੀ ਮੈਨੂੰ ਚੱਲ ਗਈ। ਇੱਕ ਗੱਲੋਂ ਤੇ ਚੰਗਾ ਵਾ, ਕੋਈ ਨਾ ਕੋਈ ਗੱਲ ਤੇ ਮੈਨੂੰ ਵਿਚਾਰੀ ਦੱਸ ਜਾਂਦੀ ਆ।
ਕਿਉਂ, ਕੀ ਗੱਲ? ਹੂੰ। ਹਾਂ।
ਉਹਨੇ ਤੇ ਵਿਚਾਰੀ ਨੇ ਕੀ ਆਖਣਾ ਸੀ, ਸੜ ਬਾਲ ਤੇ ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਗਈ ਆ।
ਅੱਛਾ।
ਹੋਰ ਕੀ ਆ।
ਕੀ ਕਹਿੰਦੀ ਹੁਣ, ਕੋ ਕਿਹਾ ਰੁਪਿੰਦਰ ਨੇ?
ਮੈਨੂੰ ਫੋਨ ਆਇਆ ਮੰਮੀ ਦਾ, ਉਹਨੇ ਚਾਦਰ ਨੇ ਕਰਾਇਆ ਹੋਣਾ ਵੀ ਉੱਤੋਂ ਵਾਈ ਦਾ ਉਹਨੂੰ ਬੋਲ ਦੇ, ਇਹ ਚਾਦਰਾਂ ਵਾਲਾ ਆਉਣਾ ਤੇ ਤੂੰ ਵੀ ਆ ਜਾ, ਵੇਖਾਂਗੀਆਂ।
ਹਾਂ।
ਮੈਂ ਕਿਹਾ ਚੱਲ ਮੈਂ ਆਉਣੀ ਆ, ਕੰਮ ਧੰਦਾ ਥੋੜਾ ਜਿਹਾ ਪਿਆ ਵਾ ਤੇ ਸਾਂਭ ਲਵਾਂ, ਮੈਂ ਜਾਨੀ ਆ।
ਆਹੋ, ਵੇਲੇ ਥੋੜਾ ਨਾ ਉਹਦੇ ਵਾਂਗੂ ਵੀ ਸੋਚ ਕੇ ਇੱਥੇ ਬੈਠੇ ਰਹੀ ਆਣ ਕੇ।
ਹੋਰ ਆ ਪੋਚੇ ਪਾਚੇ ਲੱਗਣ ਵਾਲੇ ਵੀ ਤੇ ਕੰਮ ਹੁੰਦੇ ਆ।
ਆਹੋ।
ਤੇ ਉਹ ਭਾਬੀ ਜੀ ਹੁਣੀ ਆਏ ਤੇ ਕਹਿੰਦੇ ਕੀ ਕਰਨੀ? ਮੈਂ ਕਿਹਾ ਮੰਮੀ ਨੇ ਕੀ ਕਰਨੀ, ਇਹ ਕਰਨਾ ਕੀ, ਚਾਦਰਾਂ ਖੋਲ ਕੇ ਬੈਠੇ ਵੇਖਣ ਡਏ ਆ। ਤੇ ਭਲਾ ਇੰਨਾ ਝੂਠ ਮੇਰੇ ਕੋਲੋਂ, ਇਹ ਵੀ ਤੇ ਦੱਸੋ, ਇਹ ਆਉਣਾ ਹੈ ਤੇ ਕਜਾ ਉੱਥੇ ਵੇਖਣ ਡਈਆਂ।
ਇਹਦੀ ਲਾਹ ਪਾ ਕਰਨ ਵਾਲੀ ਹੈ ਸਵਾਦ ਦੇ ਨਾਲ, ਗੱਲ ਥੋੜਾ ਨਾ ਕੋਈ ਹੈਗੀ ਇਹਦੀ ਕੋਈ।
ਮੈਂ ਤੇ ਅੱਜ ਦੇਣੀ ਜੇ ਰੁਪਿੰਦਰ ਦੀ ਲਾਫਾ ਕਰ, ਜੋ ਮਰਜ਼ੀ ਹੋ ਜੇ।
ਮੈਂ ਨਹੀਂ ਅੱਜ ਇਹਨੂੰ ਬਖਸ਼ਣਾ।
ਛੱਡੀ ਨਾ ਫਿਰ, ਪੱਕਾ ਵੀ ਕਰਨੀ ਸਵਾਦ ਨਾ ਕਰੀ ਫਿਰ। ਉਹਨੂੰ ਕੀ ਪਤਾ ਲੱਗੂਗਾ ਵੀ ਕਿਸੇ ਦਾ ਵਾਹ ਪਿਆ ਵਾ।
ਹਾਂ, ਮੈਂ ਨਹੀਂ।
ਹਾਂ, 24 ਘੰਟੇ ਚੁੱਕਦੀ ਮੂੰਹ ਇੱਥੇ ਜੋ ਸਾਰਾ ਚੁੱਕਦੀ ਆ, ਧੋਈ ਜਾਂਦੀ ਇੱਧਰਲੇ ਬੰਨੇ ਲਈ ਜਾਂਦੀ ਆ। ਤੇਰੇ ਕੋਲ ਹੀ ਕੁਛ ਲਿਆਂਦਾ ਜਾਂਦਾ।
ਅਜੇ ਅਜੇ ਚੌਲ ਲੈ ਕੇ ਗਈ ਆ ਹੁਣ। ਮੰਮੀ ਆਖਣ ਡਈ ਤੂੰ ਵੀ ਲੈ ਜਾ। ਮੈਂ ਨਾ, ਮੇਰੇ ਘਰ ਰੱਬ ਨੇ ਬਥੇਰਾ ਦਿੱਤਾ, ਮੈਂ ਨਹੀਂ ਖੜਨੇ, ਮੈਂ ਨਹੀਂ ਖੜਨੇ ਚੌਲ, ਬਥੇਰੇ ਮੇਰੇ ਘਰ, ਮੈਂ ਤੇ ਆਸੇ-ਪਾਸੇ ਵੰਡਦੀ ਰਹਿਨੀ ਤੇ ਮੈਂ ਇਹਨਾਂ ਨੂੰ ਦੇਵਾਂ।
ਆਹ ਲੋੜ ਨਹੀਂ ਵੈਸੇ ਕੋਈ ਲਾਉਣ ਦੀ, ਕੋਈ ਗੱਲ ਨਹੀਂ ਹੈਗੀ। ਹਾਂ, ਵਾਧੂ ਹੈਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਕੋਈ ਗੱਲ। ਆਹ ਐਵੇਂ ਖਾਲੀ। ਹਾਂ। ਮੈਂ ਚੱਲਿਆ ਮਾੜਾ ਜਿਹਾ ਫਿਰ ਉਧਰ ਕੰਮ ਆ ਮੈਨੂੰ, ਤੇ ਨਾਲੇ ਮੈਂ ਦੋ ਇੱਕ ਬੰਦਿਆਂ ਕੋਲ ਵਿਆਜ ਬੂਜ ਲੈਣੇ ਤਾਂ ਮੈਂ ਲੈ ਆਵਾਂ ਜਾ ਕੇ ਫਿਰ ਉਹਨਾਂ ਕੋਲੋਂ।
ਮੇਰੀ ਗੱਲ ਸੁਣੋ, ਤੁਸੀਂ ਘਰ ਵੀ ਬਹਿ ਜਾ ਕਰੋ, ਥੋੜਾ ਜਿਹਾ ਰੋਬ ਬਾਹਰ ਪਾ ਕੇ ਰੱਖੀਦਾ ਹੁੰਦਾ, ਕੋਈ ਘਰ ਫੜਾ ਕੇ ਜਾਵੇ ਹੈ, ਥੋੜਾ ਜਿਹਾ ਡਰ ਵੀ ਰੱਖੋ।
ਹਾਂ, ਉਹ ਲੋਕੀ ਅੱਜ ਕੱਲ ਲੈ ਲੈਂਦੇ, ਮੁੜ ਕੇ ਦਿੰਦੇ ਨਹੀਂ ਸਵਾਦ ਨਾਲ, ਮਗਰ ਗੇੜੇ ਮਾਰਨੇ ਪੈਂਦੇ ਆ। ਉਹ ਫੋਨ ਆਉਂਦੇ ਆ, ਫੇਰ ਫੇਰ ਆ ਗਿਆ ਤੇਰਾ ਫੋਨ ਲੱਗਦਾ ਮੈਨੂੰ।
ਫੋਨ ਮੇਰਾ ਫੇਰ ਆ ਗਿਆ ਵਾ।
ਚੱਲ ਫਿਰ ਮੈਂ ਚੱਲਦਾ ਵਾਂ ਫਿਰ, ਚੰਗਾ।
ਜਾਣਾ ਤੁਸੀਂ, ਮੈਂ ਉਹ ਗੱਲ ਕਹਿਨੀ ਆ, ਕੋਈ ਹੋਰ ਖਾ ਪੀ ਜਾਂਦੇ ਥੋੜਾ ਬਹੁਤਾ ਫਰੂਟ ਫਰਾਟ ਹੀ। ਬਸ ਸੁਣਨੀ ਨਹੀਂ, ਤੋਰੀ ਪਏ ਆ।
ਉਹਦੇ ਨਾਲੇ ਗਰਮ ਵਾ।
ਹਾਂਜੀ,
ਲੈ ਖਾ।
ਆ ਜਾਓ ਦੀਦੀ।
ਨਹੀਂ ਤੇ ਮੈਨੂੰ ਫੋਨ ਕੱਲ ਹੀ ਕਰਨਾ ਸੀ, ਜੇ ਤੂੰ ਖਿਲਾ ਕੇ ਤੇ ਵੇਖਣ ਹੀ ਲੱਗ ਪੈਣਾ ਸੀ।
ਮੈਂ ਤੁਹਾਨੂੰ ਤਾਂ ਹੀ ਫੋਨ ਕੀਤਾ ਵੀ ਵੇਖ ਲਓ, ਮੰਮੀ ਮੈਨੂੰ ਬੈੱਡ ਸ਼ੀਟਾਂ ਲੈ ਕੇ ਦੇਣ ਲੱਗੀ ਜੇ।
ਮੰਮੀ ਲੈ ਕੇ ਦੇਣ ਲੱਗੀ ਚਾਦਰ ਤੇ ਤੂੰ ਤੇਰਾ ਬਹੁਤ ਹੈ, ਚਤਰਾਈ ਤੇ ਤੇਰੀ ਬਹੁਤ ਜ਼ਿਆਦੀ ਹੈ। ਮੈਨੂੰ ਐਵੇਂ ਫੋਨ ਕਰ ਛੜਿਆ, ਛਾਪਿਆ ਤੇ ਤੁਹਾਨੂੰ ਫੋਨ ਕਰ ਛੜਿਆ ਸੀ।
ਦੀਦੀ, ਵੇਖੋ ਕਿੰਨੇ ਸੋਹਣੇ ਕਲਰ ਆ, ਇੱਧਰ ਆਓ। ਮੰਮੀ ਆਖਣ ਦੇ, ਮੰਮੀ ਆਖਣ ਦੇ ਸੀ ਵੀ
ਗੁਰਮੀਤ ਪੁੱਤ ਆ ਜਾ ਗਾ, ਤੂੰ ਤੇ ਬੂਹੇ 'ਚ ਹੀ ਬੋਲਣ ਲੱਗ ਪਈ ਆ।
ਆਉਣ ਦੀ ਨਹੀਂ ਮੰਮੀ ਗੱਲ ਹੈਗੀ, ਚਤਰਾਈ ਇਹ ਜ਼ਿਆਦਾ ਕਰਦੀ ਹੈ, ਕੋਹੇ ਚਤਰਾਈਆਂ ਜ਼ਿਆਦਾ ਮਾਰਦੀ ਹੈ।
ਹੈਂ। ਚੱਲ ਪੁੱਤ ਆ ਜਾ, ਵੇਖ ਲੋ ਹੁਣ ਜਿਹੜੀ ਲੈਣੀ ਆ।
ਆ ਵੇਖੋ, ਮੰਮੀ ਆਂਦੇ ਸੀ ਦੀਦੀ ਨੂੰ ਵੀ ਕਰ ਲਾ ਫੋਨ, ਉਹਨੇ ਵੀ ਵੇਖਣੀ ਤੇ ਵੇਖ ਲੈ ਕੋਈ।
ਵੇਖ ਲਾ।
ਭਾਈ ਦੀ ਚਾਦਰ ਨਾ ਪਾੜਦੀ, ਇੰਨਾ ਨੀ ਗੁੱਸਾ ਕਰੀਦਾ ਹੁੰਦਾ।
ਉਹ ਫਟੇ ਨਹੀਂ, ਉਹ ਫਟੇਗੀ ਨਹੀਂ।
ਆਹ ਕਲਰ ਸੋਹਣਾ।
ਕਿਤਨੇ ਕੀ ਆ? 2200 ਕੀ? ਤੂੰ ਹੀ ਲੈ ਲੈ, ਤੇਰੇ ਬੈੱਡਾਂ ਤੇ ਸੂਤਰ ਆਉਂਦੀਆਂ, ਮੈਂ ਲੈ 7-7 8-8 ਹਜ਼ਾਰ ਦੇ ਸੈੱਟ।
ਦੀਦੀ, ਸੋਹਣੇ ਆ, ਰੈਗੂਲਰ ਵਾਸਤੇ ਤੇ ਵਧੀਆ ਜੇ।
ਚਾਦਰ ਗੁਲਾਬ ਨਾਲ
ਅਸੀਂ ਰੈਗੂਲਰ ਉਹੋ ਹੀ ਵਿਛਾਉਂਦੇ ਆ।
ਨੀ 7-7 8-8 ਹਜ਼ਾਰ ਵਾਲੀਆਂ ਨੂੰ ਕੀ ਲੱਗਾ ਜਿਹੜਾ ਇਹਨਾਂ ਨੂੰ ਨਹੀਂ ਲੱਗਾ?
ਆ ਵੀ ਸੋਹਣਾ।
ਇਹਨਾਂ ਤੇ ਫੁੱਲ ਸਗੋਂ ਸੋਹਣੇ
ਆ ਵੇਖੋ ਦੀਦੀ ਕਲਰ, ਆ ਵੀ ਸੋਹਣਾ ਜੇ।
ਆ ਚੱਦਰ ਹੈ।
ਬਣੇ ਆ।
ਮੰਮੀ ਉਹ ਨਾ ਇੱਥੋਂ ਤੇ ਮਿਲਣੀਆਂ ਹੀ ਨਹੀਂ, ਮੈਨੂੰ ਤੇ ਬੱਚੇ ਪਾਰਸਲ ਕਰ ਛੱਡਦੇ।
ਠੀਕ ਆ।
ਹਾਂ, ਜੇ ਕੋਈ ਆਉਂਦਾ ਜਾਂਦਾ ਇੰਡੀਆ ਨੂੰ ਤਾਂ ਭੇਜ ਦਿੰਦੇ ਆ।
ਆਹੋ, ਤੂੰ ਹੁਣ ਧੀਏ ਬਾਹਰ ਦੀਆਂ ਵਿਛਾਉਣੀਆਂ ਹੋਈਆਂ ਇਹਨਾਂ ਹੀ ਹੁਣ ਇੱਧਰ ਇੰਡੀਆ।
ਤੁਹਾਨੂੰ ਵੀ ਇੱਕ ਦੇ ਕੇ ਜਾਊਂ, ਆਪਦੇ ਥੱਲੇ ਵਿਛਾਇਆ ਕਰਿਓ।
ਚੰਗਾ।
ਆ ਵੀ ਕਲਰ ਸੋਹਣਾ ਮੰਮੀ ਉਹਦਾ।
ਕਲਰ ਤੇ ਪੁੱਤ ਸਾਰੇ ਹੀ ਸੋਹਣੇ ਆ।
ਮੰਮੀ, ਮੈਨੂੰ ਦੋ ਤਿੰਨ ਇਕੱਠੀਆਂ ਹੀ ਲੈ ਦੇ, ਆ ਇੱਕ ਲੈ ਦੇ, ਇੱਕ ਆ ਵੀ ਲੈ ਦੋ ਮੰਮੀ ਮੈਨੂੰ।
ਆਹ ਤੇ ਕਲਰ ਇੱਕੋ ਜਿਹੇ ਹੀ ਆ ਸ਼ਦੈਣੇ ਆਵੇ, ਉਹ ਵੀ ਮੂੰਗੀਆ ਕਲਰ ਆ ਵੀ ਮੂੰਗੀਆ।
ਆ ਗਿਲਾਫ ਹੈ, ਆ ਗਿਲਾਫ ਹੈ, ਆ ਚੱਦਰ ਹੈ।
ਪੂਰਾ ਦੀਦੀ ਸੈੱਟ ਹੋ ਜਾਊਗਾ, ਸੋਹਣਾ ਲੱਗਣਾ ਨਾ ਇੱਕ ਉੱਪਰ ਲੈ ਲਈ ਜਿੱਦਾਂ।
ਤੂੰ ਹੋਰ ਕਰਨਾ ਵੀ ਕੀ, ਤੂੰ ਤੇ ਆਸੇ-ਪਾਸੇ ਹੱਥ ਮਾਰਨੇ ਹੁੰਦੇ, ਤੇਰਾ ਕੋਈ ਘਰ ਦਾ ਜੀ ਨਹੀਂ ਲੈ ਕੇ ਦਿੰਦਾ ਵੀ ਮੰਮੀ ਲੈ ਦੇਵੇ।
ਦਿਓ ਚਾਦਰ ਦਿਓ।
ਨਹੀਂ, ਚਾਦਰਾਂ ਤੇ ਮੰਮੀ ਨੇ ਲੈ ਕੇ ਰੱਖੀਆਂ ਕਿੰਨੀਆਂ, ਪਰ ਮੈਨੂੰ ਆਹ ਸੋਹਣੇ ਬੜੇ ਲੱਗਣ ਡੇ ਤੇ ਮੰਮੀ ਕਹਿੰਦੇ ਲੈ ਲੈ ਜੇ ਤੈਨੂੰ ਪਸੰਦ ਆ ਤੇ।
ਆ ਸਿੱਧੇ ਕਰੋ,
ਤੇ ਮੰਮੀ ਤੁਸੀਂ ਵੀ ਕੀ ਕਰਦੇ ਹੁੰਨੇ, ਬਸ ਇਹੋ ਹੀ ਤੁਹਾਡਾ ਰਹਿੰਦਾ ਹੈ, ਕਦੀ ਕੋਹ ਤੇ ਕਦੀ ਕੋਹ।
ਦੇਖੋ ਆ ਚਾਦਰ।
ਦੱਸ ਮਨਾ, ਇਹ ਕੁੜੀ ਨੂੰ ਜੇ ਰੱਬ ਨੇ ਰਿਜ਼ਕ ਦਿੱਤਾ ਹੀ ਆ, ਇਹਨੂੰ ਹੰਕਾਰ ਵੀ ਬੜਾ ਵਾ ਵੀ ਤੂੰ ਜੇ ਰੱਬ ਨੇ ਰਿਜ਼ਕ ਦਿੱਤਾ ਤੇ ਜਰ ਕੇ ਖਾ। ਇੰਨਾ ਹੰਕਾਰ ਕਰਦੀ ਆ ਨਾ, ਗੱਲਾਂ ਇੰਨੀਆਂ ਚੜੋ ਖਤੀ ਦੀਆਂ, ਇੰਨਾ ਇਹਨੂੰ ਪਤਾ ਨਹੀਂ ਰੱਬ ਹੀ ਭੁੱਲਦਾ ਜਾਂਦਾ ਵਾ ਖਣੀ। ਦੱਸ ਕੀ ਕਰੇ ਬੰਦਾ। ਬਥੇਰੀ ਵਾਰੀ ਮੈਂ ਇਹਨੂੰ ਸਮਝਾਇਆ ਵੀ ਧੀਏ ਨਾ ਇੰਨਾ ਹੰਕਾਰ ਕਰਿਆ ਕਰ, ਜੇ ਚਲੋ ਰੱਬ ਨੇ ਤੈਨੂੰ ਰਿਜ਼ਕ ਦਿੱਤਾ, ਤੇਰੇ ਬੱਚੇ ਕਮਾਉਣ ਲੱਗੇ ਆ ਨਾ, ਤੇ ਤੂੰ ਇੰਨਾ ਨਾ ਹੰਕਾਰ, ਪਰ ਇਹ ਨਹੀਂ ਹਟਦੀ। ਦੱਸ ਕੀ ਕਰੇ। ਕਦੀ ਆ ਦਿੰਦੀ ਤੁਹਾਡੀਆਂ ਚਾਦਰਾਂ ਏਦਾਂ ਵਾ, ਕਦੀ ਏਦਾਂ। ਜੇ ਉਹ ਕੁੜੀ ਆ ਨਿੱਕੀ ਤੇ ਉਹਨੂੰ ਨਹੀਂ ਛੱਡਦੀ, ਉਹਦੇ ਮਗਰ ਪੈ ਜਾਂਦੀ ਆ। ਕੀ ਬੰਦਾ ਕਰੇ।
ਮੰਮੀ ਹੈ ਤੇ ਚੰਗੀਆਂ ਹੀ, ਠੀਕ ਹੀ ਚਾਦਰਾਂ ਹੀ ਉਹ ਹਨਾ, ਕੋਈ ਇੰਨੀਆਂ ਚਲੋ ਟਾਈਮ ਪਾਸ ਲਈ ਤੇ ਵਧੀਆ ਹੀ ਹਨਾ।
ਹਾਂ, ਠੀਕ ਹੀ ਪਰ ਹੁਣ 7,500-7,000 ਵਾਲੀਆਂ ਸਾਡੇ ਕੋ ਕਿਹੜੀਆਂ ਲੈ ਕੇ ਵਿਛਾਈਆਂ ਜਾਣੀਆਂ ਸੀ।
ਨਾਲੇ ਮੰਮੀ ਰੋਜ਼ ਵਿਛਾਉਣ ਚ ਨਾ ਨਿਆਣੇ ਫਿਰ ਗੰਦੀਆਂ ਕਰ ਦਿੰਦੇ ਨੇ, ਇਦਾਂ ਦੀਆਂ ਠੀਕ ਆ। ਸਾਹਮਣੇ ਵਾਲਾ ਕਮਰਾ ਨਹੀਂ ਜਿਹੜਾ ਮੇਰਾ ਇੱਧਰਲਾ, ਉਹਦੀ ਚਾਦਰ ਬਹੁਤ ਖਰਾਬ ਹੋਈ ਸੀ, ਮੈਂ ਕਿਹਾ ਉੱਤੇ ਵਿਛਾਵਾਂਗੀ
ਆਹੋ, ਚਲ ਉੱਥੇ ਵਿਛਾ ਲਈ, ਕੋਈ ਨਹੀਂ।
ਹਨਾ।
ਹਾਂ, ਮੈਂ ਤੇ ਆਪ ਅੱਜ ਆ ਚਾਦਰ ਬਦਲੀ ਸੀ।
ਆ ਭੈਣ ਕੱਲ ਕਹਿਣ ਦੀ ਸੀ ਨਾ।
ਉਦਣ ਭੈਣ ਤੇਰੀ ਆਈ ਸੀ ਤੇ ਭੈਣਾ ਗੱਲਾਂ ਬੜੀਆਂ ਕਰਦੀ ਸੀ, ਕਹਿੰਦੀ ਸੀ ਤੁਸੀਂ ਚਾਦਰਾਂ ਏਦਾਂ ਵਿਛਾਈਆਂ, ਉਦਾਂ ਵਿਛਾਈਆਂ, ਤੇ ਮੈਂ ਆ ਲਈ ਸੀ ਤੇ ਮੈਂ ਕਿਹਾ ਚੱਲ
ਮੰਮੀ ਆਉਂਦੀ ਹੋਣੀ ਆ, ਫੇਰ ਨਾ ਦਿਵਾਲੇ ਹੋ ਜੇ ਤੁਹਾਡੇ।
ਆਇਆ ਕਿਤੇ ਬਾਬਾ ਸੋਹਣੀ ਨਾ ਲਵੇ ਉਹਦੇ ਤੇ ਧੀਏ ਆ ਜਿਹੜੇ ਕੰਨ ਵਾ ਨਾ, ਰੱਬ ਨੇ ਬੜੇ ਹੀ ਪਤਲੇ ਬਣ
ਬਾਥਰੂਮ ਵੱਲ ਨੂੰ ਗਏ ਆ ਹਰੇ ਭਾਈ ਦੇ, ਚਾਦਰਾਂ ਚੂਦਰਾਂ ਲਪੇਟ ਲੀਆਂ ਨੇ ਤੇ ਉਧਰ ਨੂੰ ਨਿਕਲ ਗਿਆ ਤੇ ਦੀਦੀ ਆਉਣੀ ਵਾਲੇ ਹੋਣੇ ਆ।
ਆ ਜਾਂਦੀ ਵੇ ਸਹੀ, ਉਹਨੇ ਤਾਂ ਉੱਥੋਂ ਸੁਣ ਕੇ ਹੀ ਕਹਿਣਾ ਵਾ ਤੁਸੀਂ ਮੇਰੀਆਂ ਚੁਗਲੀਆਂ ਕਰਨ ਡਈਆਂ।
ਮੰਮੀ ਆ ਵੇਖੋ ਸਟੋਲ ਮੇਰਾ।
ਹਾਂ ਸੋਹਣਾ ਲੈ ਆ ਗਈ।
ਵਿਛਾ ਲਈ ਜੇ ਚਾਦਰ, ਬੜੀ ਛੇਤੀ ਵਿਛਾਈ ਜੇ।
ਤੂੰ ਧੀਏ ਕੱਲ ਕਹਿ ਕੇ ਜੂ ਗਈ ਹਾਂ ਵੀ ਚਾਦਰ ਚੰਗੀ ਵਿਛਾਓ, ਤੇ ਮੈਂ ਅੱਜ ਵਿਛਾਤੀ। ਬਹਿ ਜਾ, ਆ ਜਾ।
ਨਹੀਂ, ਗੁੱਸਾ ਤਾਂ ਤੁਸੀਂ ਝੱਟ ਮੇਰੀ ਗੱਲ ਦਾ ਕਰ ਲੈਂਦੇ ਆ, ਪਰ ਤੁਸੀਂ ਇੰਨਾ ਸੋਚੋ, ਇਹਨੂੰ ਕਦੀ ਇਹ ਘਰ ਨਾਲ ਵੀ ਮਤਲਬ ਹੈਗਾ ਕਿ ਕਿੱਦਾਂ ਦੀ ਚਾਦਰ ਵਿਛਾਈ ਤੇ ਕਦੋਂ ਦੀ ਵਿਛੀ ਹੈ?
ਹਾਂ
ਇਹਨੂੰ ਆਪਣੀਆਂ ਹੀ ਲੈਣ ਦਾ ਮਤਲਬ ਹੈਗਾ ਵਾ।
ਨੀ ਚੱਲ ਧੀਏ, ਤੁਸੀਂ ਹੁਣ ਆਪੋ ਆਪਣੇ ਘਰ ਮਹਾਂ ਸਾਂਭਦੀਆਂ ਜੇ, ਅਸੀਂ ਆਪਣੇ ਦਾ ਸਾਂਭਣਾ ਵਾ। ਚਾਦਰਾਂ ਹੀ ਵਿਛਾਉਣੀਆਂ, ਕਦੀ ਵੇਲੇ ਵਿਛ ਗਈਆਂ, ਕਦੀ ਕਵੇਲੇ ਵਿਛ ਗਈਆਂ, ਤਾਂ ਕੀ ਆ। ਨਿਰਪਿੰਦਰ ਤੂੰ ਵੀ ਇੱਧਰ ਹੀ ਆ ਜਾ।
ਨਹੀਂ ਮੰਮੀ, ਮੈਂ ਬੂਟ ਪਾਏ ਫਿਰ ਮੈਨੂੰ ਲਾਉਣੇ ਪੈਣੇ, ਮੈਂ ਚੱਲ ਜਾਣਾ ਛੇਤੀ।
ਇੰਨਾ ਕੁ ਤੇ ਡਰ ਹੈਗਾ, ਚੱਲ ਫੇਰ ਵੀ ਚੱਲ ਵਿਛਾ ਤੇ ਲਈ, ਕਿਸੇ ਦੀ ਗੱਲ ਤੇ ਮੰਨ ਲੈਂਦੇ ਜੇ ਇੰਨਾ ਪਤਾ ਵਾ।
ਆ ਦੀਦੀ ਰੰਗ ਸੋਹਣਾ ਲੱਗਣ ਡਿਆ ਚਾਦਰ ਦਾ, ਵੇਖ ਲਓ ਹਨਾ।
ਨਹੀਂ, ਆ ਪਿੰਕ ਜਿਹਾ ਰੰਗ ਬੜਾ ਹੀ ਸੋਹਣਾ ਵਾ, ਵਧੀਆ ਵਾ।
ਨੀ ਗੁਰਮੀਤ, ਡਰ ਵਾਲੀ ਕਿਹੜੀ ਗੱਲ ਹੋਈ?
ਮੰਮੀ, ਇਹਨੂੰ ਡਰ ਜੇ ਇੰਨਾ ਨਾ ਨਾ ਹੋਵੇ, ਇਹ ਤੇ ਤੇਰੇ ਬੈੱਡਾਂ ਦੇ ਵਿੱਚੋਂ ਸਮਾਨ ਕੱਢ ਕੱਢ ਲੈ ਜੇ।
ਹਾਂ, ਅੱਛਾ, ਇਹਦਾ ਮਤਲਬ ਫਿਰ ਪਿੰਦਰ ਤੇਰੇ ਕੋਲ ਡਰ ਜਾਂਦੀ ਆ।
ਤੇ ਡਰਨਾ ਨਹੀਂ ਮੰਮੀ ਇਹਨੇ?
ਵੱਡੀ ਭੈਣ ਵਾ ਨਾ, ਤਾਈਓ ਡਰ ਜਾਂਦੀ ਆ।
ਨਹੀਂ ਮੰਮੀ, ਉਹ ਗੱਲ ਨਹੀਂ, ਇਹਨੂੰ ਜੇ ਇੰਨਾ ਕੁ ਭੈ ਨਾ ਨਾ ਮੇਰਾ ਹੋਵੇ, ਮੂੰਹ ਤੇ ਬੈਠੀ ਮੈਂ ਤਾਂ ਸਿੱਧਾ ਮੂੰਹ ਤੇ ਆਖੂੰ, ਮੈਂ ਕਿਸੇ ਤੋਂ ਡਰਦੀ ਆ?
ਹਮ। ਨੀ ਨਾ ਧੀਏ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰ, ਤੇਰੀ ਨਿੱਕੀ ਭੈਣ ਵਾ।
ਗੱਲਾਂ ਇਦਾਂ ਦੀਆਂ, ਗੱਲਾਂ ਇਦਾਂ ਦੀਆਂ ਮੰਮੀ ਕੀ ਕਰਨਾ।
ਦੀਦੀ ਜੇ ਮੈਂ ਤੁਹਾਡੇ ਕੋਈ ਖਾਣੀਆਂ ਹੁੰਦੀਆਂ ਚਾਦਰਾਂ ਤੇ ਫੇਰ
ਦੱਸ, ਜੇ ਤੂੰ ਹੁਣ ਮੂੰਹ ਪਾੜ ਕੇ ਉਹ ਗੱਲ ਮੰਗ ਹੀ ਲਵੇਂਗੀ ਤੇ ਲੈ ਜੀ ਇੱਕ ਅੱਧੀ ਜਿਹੜੀ ਖੜਨੀ ਹੋਊਗੀ, ਪਰ ਰੁਪਿੰਦਰ ਰੱਬ ਘਰੇ ਹੀ ਦੇਵੇ, ਮੰਗੀ ਦਾ ਨਹੀਂ ਕਿਸੇ ਤੋਂ ਹੁੰਦਾ।
ਤੇ ਮੈਂ ਮਾਂ ਪਿਓ ਕੋ ਜਿਹੜਾ ਮੰਗਣਾ ਉਹ ਥੋੜਾ ਹੁੰਦਾ, ਮਾਂ ਪਿਓ ਕੋ ਤੇ ਮੰਗਣਾ ਹੁੰਦਾ, ਉਹ ਤੇ ਬੱਚਿਆਂ ਦਾ ਫਰਜ਼ ਹੀ ਹੁੰਦਾ ਮਾਂ ਪਿਓ ਨੂੰ ਚੀਜ਼ ਲੈਣੀ।
ਨਹੀਂ, ਹੁਣ ਜਿਵੇਂ ਤੂੰ ਆਖ ਦਿੱਤਾ ਵੀ ਜੇ ਤੂੰ ਮੰਗ ਹੀ ਲੈਣੀ ਹੋ ਫੇਰ ਮੈਂ ਤੇਰੇ ਕੋਲ ਮੰਗ ਲਵਾਂ। ਮੇਰੀ ਗੱਲ ਸੁਣ, ਹੁਣ ਰੀਝ ਨਾ ਮੇਰੇ ਬੱਚੇ ਚੀਜ਼ ਘੱਲਦੇ, ਕੋਈ ਰੀਝ ਨਾ ਮੈਂ ਲੈ ਕੇ ਆਉਣੀ ਆ। ਜਦੋਂ ਤੂੰ ਮੰਗੇਗੀ ਤੇ ਮੈਨੂੰ ਕਿੱਡਾ ਬੁਰਾ ਲੱਗੂਗਾ, ਮੇਰਾ ਜੀ ਕਰੂ ਦੇਣ ਨੂੰ? ਨੱਕੋਂ ਮੂੰਹੋਂ ਝੁੱਲ ਕੇ ਮੈਂ ਕਿਸੇ ਨੂੰ ਦਊਂ ਸਹੀ ਚੀਜ਼?
ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲ ਥੋੜੀ ਮੰਗਣ ਦੀ। ਕੱਲ ਨੂੰ ਹੁਣ ਤੁਸੀਂ ਆਪਣੀ ਕੁੜੀ ਦਾ ਵਿਆਹ ਕਰਨਾ, ਤੁਸੀਂ ਨਹੀਂ ਆਪਣੀ ਧੀ ਨੂੰ ਦੇਣੇ? ਮੈਂ ਤੇ ਆਪਣੀ ਮਾਂ ਕੋ ਮੰਗਣੀ ਆ, ਤੁਸੀਂ ਕਿਉਂ ਗੁੱਸਾ ਕਰਦੇ ਹੋ?
ਨੀ ਗੁਰਮੀਤ, ਨਾ ਏਦਾਂ ਆਖਿਆ ਕਰ, ਨੀ ਤੇਰੀ ਨਿੱਕੀ ਭੈਣ ਤੇਰੇ ਧੀਆਂ ਪੁੱਤਾਂ ਵਰਗੀ ਐ, ਨੀ ਤੂੰ ਹੱਥੀਂ ਪਾਲੀ ਐ, ਏਦਾਂ ਨਾ ਆਖਿਆ ਕਰ।
ਤੇ ਡੈਡੀ ਮੈਨੂੰ ਕਹਿਣ ਦੇ ਸੀ ਵੀ ਤੂੰ ਲੈ ਜੀ ਪੁੱਤ ਜੋ ਮਰਜ਼ੀ ਖਾਣਾ, ਜੇ ਵੱਡੇ ਬੈੱਡ ਦੀ ਰਜ਼ਾਈ ਖਾਣੀ ਤੇ ਉਹ ਕਢਵਾ ਕੇ ਲੈ ਜੀ।
ਇੰਨਾ ਤੇ ਰੁਪਿੰਦਰ ਉਹ ਗੱਲ ਸਹੀ ਆ, ਜੇ ਮੈਨੂੰ ਦਿੱਤਾ ਉਹਨਾਂ ਉਹਨਾਂ ਹੀ ਤੈਨੂੰ ਦਿੱਤਾ, ਠੀਕ ਆ ਨਾ? ਤੇ ਡੈਡੀ ਆਂਦੇ ਲੈ ਜੀ, ਡੈਡੀ ਨੂੰ ਇਹ ਨਹੀਂ ਪਤਾ ਉੱਤੋਂ ਆਖਰਾਂ ਦੀ ਠੰਡ ਆ ਗਈ ਆ, ਡੈਡੀ ਕਿੱਦਾਂ ਬਾਹਰ ਕੰਮ ਕਰਦੇ।
ਆਹੋ ਇਹ ਤੇ ਹੈ, ਪਰ ਫਿਰ ਕੀ ਆ ਦੀਦੀ, ਸਾਰੇ ਮਾਂ ਪਿਓ ਕਦੇ।
ਉਹ ਕਿੱਦਾਂ ਕਰਨ ਡਏ? ਗਾੜੀ ਪੁੱਤ ਦਾ ਤੇ ਨੂੰਹ ਦਾ ਤੇ ਆੜੇ ਨਿੱਕੇ ਨਿੱਕੇ ਪੋਤਰੇ ਪੋਤਰੀਆਂ, ਉਹਨਾਂ ਦਾ ਨਹੀਂ ਕੱਖ ਬਣਾਉਣਾ ਉਹਨੇ? ਹੋਣੇ ਹੀ ਆ ਕੱਲ ਨੂੰ, ਅੱਜ ਨਹੀਂ ਪੋਤਰੀਆਂ ਪੋਤਰੇ ਤੇ।
ਤੇ ਜਦੋਂ ਜਦੋਂ ਤੁਹਾਡੇ ਘਰ ਭਰ ਭਰ ਝੋਲੇ ਜਾਂਦੇ ਸੀ ਤੇ ਪਹਿਲਾਂ ਜਾਂਦੇ ਸੀ ਤੇ ਉਦੋਂ ਤੇ ਕਦੀ ਤੁਸੀਂ ਇਹ ਗੱਲ ਕਹੀ ਨਹੀਂ।
ਤੇਰੇ ਘਰ ਕਿਹੜਾ ਨਹੀਂ ਜਾਂਦੇ?
ਨੀ ਚੱਲ ਨਾ ਧੀਓ,
ਨਾ ਹੁਣ ਤੇਰੀ ਇੰਨੀ
ਨਹੀਂ ਮੰਮੀ, ਸੱਚੀ ਇਹ ਮੈਨੂੰ ਬੜਾ ਹੀ ਪਰੇਸ਼ਾਨ ਕਰਦੀ ਆ
ਹੋੜੇ ਵਿਹੜੇ ਭੀੜੋ। ਹਾਏ,
ਨਹੀਂ, ਤੇਰੀ
ਦੀਦੀ।
ਨਾ ਏਦਾਂ ਕਰੋ।
ਇੰਨੀ ਹਿੰਮਤ ਹੋ ਗਈ ਆ ਵੀ ਤੂੰ ਮੇਰੇ ਝੋਲੇ ਨੌਲਦੀ ਆ।
ਵੇਖੋ,
ਤੇਰੇ ਘਰ ਮੇਰੇ ਨਾਲੋਂ ਵੱਧ ਹੀ ਗਏ ਆ, ਘੱਟ ਨਹੀਂ ਗਏ ਗਏ।
ਮੇਰੀ ਗੱਲ ਸੁਣ ਲਓ ਦੀਦੀ, ਮੈਂ ਕਦੀ ਤੁਹਾਡੇ ਅੱਗੇ ਨਹੀਂ ਬੋਲੀ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਕੁਛ ਸਮਝ ਨਹੀਂ ਗਾ ਆਉਂਦਾ, ਸਮਝ ਮੈਨੂੰ ਸਾਰੀ ਆ।
ਸਮਝ ਮੈਨੂੰ ਵੀ ਸਾਰੀ ਆ।
ਹਨਾ?
ਤੇਰੇ ਸੱਸ ਸਹੁਰੇ ਕੋ ਕੜੇ ਚੂੜੀਆਂ ਪਾਏ, ਮੈਂ ਤੇ ਆਖਿਆ ਨਹੀਂ ਵੀ ਮੈਨੂੰ ਦੇ ਦੋ ਬਣਾ ਕੇ।
ਤੇ ਮੇਰੇ ਸਹੁਰਿਆਂ ਨੇ ਤੁਹਾਨੂੰ ਵੀ ਤੇ ਮੁੰਦਰੀ ਪਾਈ ਆ, ਉਹ ਤੇ
ਨਹੀਂ ਤੂੰ
ਨੀ ਬਸ ਕਰੋ, ਨੀ ਤੁਸੀਂ ਕੀ ਲੜਦੀ ਲੜਦੀ
ਵੀ ਮੂੰਹੋਂ ਮੰਗ ਕੇ ਪਾਈ ਆ।
ਮੇਰੀ ਗੱਲ ਸੁਣ,
ਘੋੜੇ ਹੱਦ ਹੋ ਗਈ ਤੁਹਾਡੇ ਵਾਲੀ ਤੇ ਹਾਏ ਹਾਏ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਇਹ ਜਦੋਂ ਨਹੀਂ ਜਿੱਥੇ ਕਿਤੇ ਰਿਸ਼ਤੇਦਾਰਾਂ ਦੇ ਜਾਏ ਤਾਂ ਕਹਿ ਦਿੰਦੇ ਆ।
ਇਹ ਇੱਕ ਸਹੁਰਿਆਂ ਦੀ ਮੁੰਦਰੀ ਤੇ ਬੈਠੀ ਆ। ਨਹੀਂ ਮੇਰੇ ਕੋ ਅੱਜ ਤੂੰ ਇੱਕ ਦੀਆਂ ਦੋ ਲੱਲਾ।
ਨੀ ਬਸ ਕਰਨੀ ਧੀਏ, ਬਸ ਕਰੋ, ਬਸ ਕਰੋ।
ਲਿਆ ਫਿਰ ਦੋ ਦੇਣੀ ਕਿੰਨੇ ਆ? ਮੰਮੀ ਮੇਰੀ ਗੱਲ ਸੁਣੋ, ਜਦੋਂ ਕਿਸੇ ਰਿਸ਼ਤੇਦਾਰ ਦੇ ਜਾਓ ਨਾ ਉਦੋਂ ਹੀ ਇਹ ਕਹਿ ਦੇਣਗੇ ਇਹਨਾਂ ਦੀ ਕਿਹੜੀ ਪੈਲੀ ਹੈਗੀ, ਇਹਨਾਂ ਦੇ ਕਿਹੜੇ। ਦੱਸ ਮੈਂ ਕਦੀ ਇਹਨਾਂ ਨੂੰ ਕੋਈ ਚੀਜ਼ ਦਿੱਤੀ? ਮੈਂ ਲਈ ਤੇ ਹੈ ਨਹੀਂ।
ਚੱਲ ਧੀਏ ਕੋਈ ਨੀ, ਤੂੰ ਵੀ ਗੁਰਮੀਤ ਇਹਨੂੰ ਇਹ ਗੱਲ ਨਾ ਆਖਿਆ ਕਰ, ਹੁਣ ਉਹ ਸੰਦੀਪ ਬਾਹਰ ਗਿਆ ਵਾ, ਆਪੇ ਧੀਏ ਉਹਨੂੰ ਵੀ ਲੈ ਜਾਊਗਾ, ਆਪੇ ਉਹਨਾਂ ਦੇ ਵੀ ਦਿਨ ਮੋੜ ਆਉਣੇ ਨੇ।
ਭਾਬੀ ਦੇ ਸਾਹਮਣੇ ਵੀ ਗੱਲਾਂ ਕਰਦੇ ਆ। ਮੈਨੂੰ ਨੀ ਗੁੱਸਾ ਚੜਦਾ, ਮੈਂ ਹੁਣ ਨਿਆਣੀ ਆ, ਮੈਂ ਵੀ ਤੇ ਵਿਆਹੀ ਵਰੀ, ਮੇਰੇ ਵੀ ਬੱਚੇ ਆ।
ਨਾ ਏਦਾਂ ਕਰਿਆ ਕਰੋ।
ਜਿੱਥੇ ਨਹੀਂ ਉੱਥੇ ਦੀਦੀ ਇਹ ਗੱਲ ਕਹਿ ਦਿੰਦੇ ਨੇ, ਕਦੀ ਕਿਤੇ ਵਿਆਹ ਤੇ ਸ਼ਾਦੀ ਤੇ ਕਦੀ ਕਿਤੇ ਕਹਿ ਦੇਣਗੇ।
ਜਿਹੜੀ ਤੂੰ ਚੁੱਪ ਕਰਨੀ, ਕਦੇ ਦੀ ਮੈਂ ਚੁੱਪ ਕੀਤੀ ਆ ਤੇ ਤੂੰ ਵਾ ਦੇ ਘੋੜੇ ਚੜੀ ਜਾਨੀ ਆ। ਜਿਹੜੀ ਤੂੰ ਕਰਦੀ ਨਾ ਜ਼ਮੀਨ ਦੀ ਗੱਲ ਵੀ ਇਹਨਾਂ ਦੀ ਪੈਲੀ ਹੈ ਨਹੀਂ ਦੀ, ਦੱਸ ਜੇ ਹੈ ਨਹੀਂ ਤੇ ਉਹਨੂੰ ਹੈ ਨਹੀਂ ਆਖੀ ਜਾਣਾ ਹੈ। ਉਹਨੂੰ ਮੈਂ ਕਿੱਦਾਂ ਆਖਦਾ ਵੀ ਹੈਗੀ ਆ।
ਤੇ ਮੇਰੀ ਗੱਲ ਸੁਣੋ, ਤੇ ਜੇ ਤੁਹਾਡੇ ਕੋਲ ਪੈਲੀ ਆ ਤੇ ਕਿਹੜੀ ਚੀਜ਼ ਤੁਹਾਡੇ ਕੋਲ ਅਲਾਕਾਰ ਆ, ਦੱਸੋ?
ਨਹੀਂ, ਜ਼ਮੀਨ ਅਲੋਕਾਰ ਹੀ ਹੁੰਦੀ ਆ।
ਜ਼ਮੀਨ ਤੇ ਜੱਟ ਦੀ ਜਾਨ ਹੁੰਦੀ ਆ, ਤੂੰ ਕੀ ਜਾਣੇ? ਤੂੰ ਤੇ ਤਾਂ ਜਾਣੇ ਜੇ ਤੇਰੇ ਖਸਮ ਦੀ ਹੋਵੇ।
ਨੀ ਗੁਰਮੀਤ ਬੱਸ ਕਰ ਨੀ ਗੁਰਮੀਤ, ਆਵੇ ਤੇਰੇ ਗਾੜੀ ਜੋੜੇ ਹੱਥ, ਨੀ ਤੁਸੀਂ ਨਾ ਹੀ ਲੜਿਆ ਕਰੋ। ਆਉਂਦੀਆਂ ਹੁੰਦੀਆਂ ਨਾ ਧੀਏ ਕੋਈ ਪਿਆਰ ਦੀ ਗੱਲ ਕਰ ਲਿਆ ਕਰੋ, ਏਦਾਂ ਲੋਕੀ ਵੀ ਏਦਾਂ ਕਰਦੇ ਹੋਣਗੇ।
ਮੰਮੀ ਇਹਨੂੰ ਸਮਝਾਇਆ ਕਰੋ, ਜਦੋਂ ਮੈਂ ਆਉਂਦੀ ਆ ਨਾ ਉਦੋਂ ਇਹ ਨਾ ਆਇਆ ਕਰੇ।
ਅੱਛਾ, ਹੁਣ ਤੇਰਾ ਇਹ ਵੀ ਆ ਵੀ ਇਹ ਨਾ ਆਵੇ, ਮਤਲਬ ਜਿਹੜਾ
ਭਾਬੀ ਦੇ ਸਾਹਮਣੇ ਵੀ ਇਹ ਗੱਲਾਂ ਕਰੇਗੀ, ਉਹਨੂੰ ਵੀ ਨਿੱਕੀ ਨਿੱਕੀ ਗੱਲ ਫੋਨ ਤੇ ਦੱਸਦੀ ਆ, ਇੱਧਰ ਦੀ ਉੱਧਰ, ਉੱਧਰ ਦੀ ਉੱਧਰ, ਮਾਂ ਕਿੱਥੇ ਜਾਂਦੀ ਆ, ਕੀ ਕਰਦੀ ਆ, ਤੁਹਾਡੇ ਘਰ ਦੀ ਪੂਰੀ ਇਹਨੇ ਜਾਣਕਾਰੀ ਲਈ ਹੁੰਦੀ ਸਾਰੇ।
ਨੀ ਧੀਏ ਚੁੱਪ ਕਰੋ ਨੀ।
ਨੀ ਚੁੱਪ ਕਰ। ਜਦੋਂ ਦੀ ਉਹ ਗੱਲ ਵੀ ਬੋਲੀ ਜਾਨੀ ਬੋਲੀ ਜਾਨੀ ਆ, ਤੇ ਭਾਬੀ ਕਿਹੜਾ ਉਹ ਗੱਲ ਵੀ ਮੰਮੀ ਨੇ ਤੁਹਾਨੂੰ ਤੰਗ ਕਰਦੀ ਵੀ ਜਾ ਕੇ ਬੈੱਡ ਸ਼ੀਟਾਂ ਲੈ ਆ ਤੇ ਚੌਲ ਲੈ ਆ। ਜਿਹੜੇ ਤੂੰ ਕੀਤੀ ਨਾ ਜ਼ਮੀਨ ਦੀ ਗੱਲ ਹੈਗੀ ਨਾ, ਸਾਡੇ ਪਿਓ ਕੋ ਭਰਾ ਕੋ ਖੜਦੀ ਆ ਨਾ ਚੌਲਾਂ ਦੀਆਂ ਬੋਰੀਆਂ ਭਰ ਭਰ ਕੇ, ਇਹੋ ਹੀ ਚੀਜ਼ ਹੀ।
ਤੇ ਖਾਣੀ ਨਹੀਂ ਮੈਂ ਤੁਹਾਡੇ ਘਰੋਂ, ਤੁਹਾਡੇ ਘਰੋਂ ਨਹੀਂ ਨਾ ਖੜਦੀ, ਆਪਣੇ ਮਾਂ ਪਿਓ ਕੋਲ
ਨੀ ਚੱਲ ਧੀਏ, ਮਾਪਿਆਂ ਕੋ ਸਦਾ ਹੀ
ਮੈਂ
ਖੜਨੀ ਆ ਨਾ।
ਖੜੀਦਾ ਵਾ।
ਦਵਾਂ ਵੀ ਕਿਉਂ? ਕਿਹੜੀ ਗੱਲੋਂ ਦਵਾਂ?
ਤੇ ਫਿਰ ਰੌਲਾ ਕਾਹਦਾ ਪਾਉਂਦੇ ਰਹਿੰਦੇ ਹੋ ਤੁਸੀਂ? ਵੱਡੇ ਹੋ ਨਾ, ਵੱਡਿਆਂ ਨੂੰ ਇੱਜ਼ਤ ਬਣਾ ਕੇ ਰੱਖਣੀ ਚਾਹੀਦੀ ਆ।
ਤੈਨੂੰ ਇੱਜ਼ਤ ਕਿਸੇ ਦੀ ਕਰਨੀ ਨਹੀਂ ਆਉਂਦੀ, ਠੀਕ ਆ?
ਤੇ ਮੈਂ ਤੁਹਾਨੂੰ ਕੀ ਕਹਾਂ ਹੁਣ, ਜਦੋਂ ਤੁਸੀਂ ਆਏ ਆਹ ਗੱਲ ਏਦਾਂ, ਉਹ ਗੱਲ ਏਦਾਂ।
ਚੱਲ ਧੀਏ ਕੋਈ ਨੀ, ਤੂੰ ਸਿਆਣੀ, ਏਦਾਂ ਨਾ ਕਰ ਮੇਰਾ ਪੁੱਤ।
ਸਿਆਣੀ ਨਹੀਂ, ਹੁਣ ਤੇ ਆ ਮੈਂ ਚੱਲੀ, ਪਰ ਇਹਨੂੰ
ਨਹੀਂ ਜਾਣਾ ਨੀ ਏਦਾਂ ਗੁੱਸੇ ਹੋ ਕੇ ਥੋੜਾ ਜਾਈਦਾ ਮਾਂ ਪਿਓ ਦੇ ਘਰੋਂ ਪੁੱਤ
ਨਹੀਂ, ਇਹਨੂੰ
ਜਾਂ ਤੇ ਮੰਮੀ ਜਾਂਦੀ ਆ
ਏਦਾਂ।
ਥੋੜਾ ਜਿਹਾ ਇਹ ਸਮਝਾਓ।
ਤੇ
ਇਹ ਆਂਦੀ ਸੀ ਵੀ ਮੰਮੀ ਜਦੋਂ ਮੈਂ ਆਉਣੀ ਤੂੰ ਨਾ ਆਇਆ ਕਰ। ਇਹਦਾ ਇਹੋ ਹੀ ਆ ਵੀ ਜਿਹੜਾ ਮੈਂ ਖੜਦੀ ਉਹਦਾ ਪਤਾ ਹੀ ਨਾ ਲੱਗੇ।
ਨਹੀਂ ਪੁੱਤ ਚੱਲ ਕੋਈ ਗੱਲ ਨੀ,
ਪਤਾ ਤਾਂ ਮੈਂ ਲਾ ਕੇ ਛੱਡੂ।
ਮੈਂ ਤੇ ਆਪਣੇ ਮਾਂ ਪਿਓ ਕੋ ਖਾਣਾ ਹੀ ਖਾਣਾ, ਤੁਹਾਡੇ ਕੋ ਜੋ ਹੁੰਦਾ ਤੁਸੀਂ ਕਰ ਲਓ।
ਤੂੰ ਵੱਡੀ ਭੈਣ ਵਾ, ਏਦਾਂ ਨੀ ਕਰੀਦਾ ਹੁੰਦਾ। ਨੀ ਚੁੱਪ ਕਰ ਪਿੰਦਰੇ, ਤੂੰ ਹੀ ਜਰ ਜਾ, ਨਿੱਕੀ ਵੱਡੀ ਭੈਣ ਵਾ ਤੇਰੀ।
ਨਹੀਂ ਮੰਮੀ, ਇਹ ਵੀ ਅੱਜ ਨਹੀਂ ਕਿਤੇ 10 12 ਸਾਲ ਹੋਏ ਵਿਆਹ ਨੂੰ, ਉਦੋਂ ਤੁੜਤੜੀ ਤੁੜਤੜੀ ਸ਼ੁਰੂ, ਤੂੰ ਆ ਲੈ ਜਾਂਦੀ, ਮੈਂ ਐ ਕਰਦੀ, ਮੈਂ ਉਹ ਕਰਦੀ।
ਚੱਲ ਕੋਈ ਨੀ ਆਇਆ, ਤੁਹਾਡਾ ਇੱਥੇ ਕਾਹਦਾ ਸ਼ਰੀਕਾ ਵਾ, ਤੁਸੀਂ ਕੁਛ ਵੰਡਣਾ ਵਾ?
ਮੈਂ ਦੇ ਕੇ ਜਾਂਦੀ ਇੱਥੇ ਭਰਾ ਭਰਜਾਈ ਨੂੰ ਕੋ ਮੈਂ ਖੜਦੀ ਨਹੀਂ।
ਪਤਾ ਮੈਨੂੰ 100 ਰੁਪਈਆ ਕਿਤੇ ਮੰਮੀ ਦੇ ਸੂਟ ਦੀ ਸਵਾਈ ਦੇ ਦੂਗੀ, 500 ਦੇ ਮਾਂ ਲੈ ਕੇ ਤੇ 1200 ਲੈਂਦੀ ਆ ਮੁੜ ਕੇ। 10 20 ਚ ਕਸ਼ਹਿਰੇ ਸਵਾ ਕੇ
ਹਾਏ ਨੀ ਤੁਹਾਨੂੰ
ਜਾ ਨੀ ਚੁੱਪ ਕਰ ਜਾ ਕੇ।
ਤੇ 100 ਰੁਪਈਆ ਲੈਂਦੀ ਆ।
ਸਾਰੀਆਂ ਗੱਲਾਂ ਦੇ ਤੁਹਾਨੂੰ ਸਾਰੇ ਚਿੱਠੇ ਪਹੁੰਚਦੇ ਦੋਵਾਂ ਨੂੰ ਹੀ।
ਮੈਨੂੰ ਸਾਰੇ ਪਤੇ ਮੰਮੀ ਦੀਆਂ ਗੱਲਾਂ ਦੇ। ਸੂਟ ਜਰਾ ਕੁ ਕੋਈ ਮੰਮੀ ਲੈ ਦੇ, ਉਹ ਇਹਨੇ ਚੇਂਜ ਕਰਾ ਕੇ ਮਹਿੰਗਾ ਲੈਣਾ ਹੁੰਦਾ। ਇਹਦੀਆਂ ਚਤਰਾਈਆਂ ਮੰਮੀ ਸਾਰੀਆਂ ਮੈਨੂੰ ਪਤਾ ਵਾ।
ਨਹੀਂ ਤੂੰ ਮੰਮੀ ਮੇਰੀ ਗੱਲ ਸੁਣ, ਹਾਂ, ਤੂੰ ਇਹਨੂੰ ਦੱਸਦੀ ਆ ਵੀ ਸਵਾਈਆਂ ਦੇ ਪੈਸੇ ਵੱਧ ਲੈਂਦੀ ਆ ਤੇ ਮਾਵਾਂ ਦੇ ਪੈਸੇ ਵੱਧ ਲੈਂਦੀ ਆ।
ਹਾਏ ਮੈਂ ਤੇ ਧੀਏ ਵਿਹਾਰੀ ਗੱਲ ਕਰਦੀ, ਤੁਸੀਂ ਤੇ ਬਹੁਤ ਡੂੰਘੇ ਕੰਮਾਂ 'ਚ ਜਾਂਦੇ ਆ।
ਬਥੇਰਾ ਕੁਛ ਰੱਬ ਨੇ ਮੈਨੂੰ ਦਿੱਤਾ, ਮੈਂ ਤੇ ਉਹ ਗੱਲ ਚੂੜੀਆਂ ਵੀ ਲਾਹ ਕੇ ਘਰ ਰੱਖੀਆਂ ਤੇ ਸਾੜ ਤੋਂ ਮਾਰੀ।
ਨਾ 150 ਜੇ ਕਿਸੇ ਨੇ ਦੇ ਦੇਣੇ ਆ ਤੇ ਲੋਕਾਂ ਦੱਸਣਾ ਹੁੰਦਾ ਵਾ।
ਨਹੀਂ ਧੀਏ ਸਾੜਾ ਕਾਹਦਾ ਵਾ, ਚੱਲ ਰੱਬ ਤੈਨੂੰ ਦਵੇ ਤੇ ਤੂੰ ਰੱਜ ਕੇ ਖਾ, ਉਹਨੂੰ ਵੀ ਦਵੇ ਤੇਰੀ ਨਿੱਕੀ ਭੈਣ ਵਾ।
ਦਿੱਤਾ ਵਾ, ਪਰ ਉਹ ਤੋਂ ਜਰਿਆ ਨਹੀਂ ਜਾਂਦਾ ਮੰਮੀ, ਜਰਿਆ ਨਹੀਂ।
ਚੱਲ ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਆਪਣੀ ਤੇ ਇੰਨੀ ਔਕਾਤ ਹੈ ਨਹੀਂ ਵੀ ਜਿਹੜਾ ਕੋਲੋਂ ਲਾ ਕੇ ਚੱਲ ਜਾਂਦੇ।
ਸਾਰੀ ਦੁਨੀਆ ਖਾਂਦੀ ਆ, ਇਹਨਾਂ ਨੂੰ ਕਿਤੇ ਜ਼ਿਆਦਾ ਹੀ ਮਿਲ ਗਿਆ, ਮੈਂ ਕਹਿੰਦੀ ਆ।
ਚੱਲ ਧੀਏ ਹੌਲੀ ਹੌਲੀ।
ਚੰਗਾ ਮੰਮੀ।